ਦੋਸਤੋ ਨਮਸਕਾਰ, Roshni Punjab Di channel ਵਿੱਚ ਤੁਹਾਡਾ ਸਵਾਗਤ ਹੈ ਅਤੇ ਮੈਂ ਹਾਂ ਰਿਪੋਰਟਰ ਅਸ਼ੋਕ ਬੰਸਲ। ਬਠਿੰਡਾ ਦੇ ਮਾਲ ਰੋਡ ਤੇ ਲੜਕੀਆਂ ਦੇ ਸਕੂਲ ਵਿੱਚ ਆਪਸੀ ਰੰਜਿਸ਼ ਕਾਰਨ ਟੀਚਰ ਉਤਰੇ ਸੜਕਾਂ ਤੇ ਅਤੇ ਦੂਜੀ ਟੀਚਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਕਿਹਾ ਕਿ ਇੱਕ ਟੀਚਰ ਸਾਰੇ ਸਕੂਲ ਦਾ ਮਾਹੌਲ ਖਰਾਬ ਕਰ ਰਹੀ ਹੈ। ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਦੀ ਬਦਲੀ ਕਰੋ। ਸਿੱਖਿਆ ਦਾ ਮਾਹੌਲ ਖਰਾਬ ਕਰਨ ਵਾਲੀ ਸੁਨੀਤਾ ਕੰਬੋਜ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਸੁਨੀਤਾ ਕੰਬੋਜ ਦੀ ਬਦਲੀ ਕਰੋ।
ਬਾਈਟ ਤੇਰੇ ਕੋਲ ਕਿਹਦੀ ਹੈ?
ਹੈਂ?
ਕਿਹਦੀ ਕਿਹਦੀ ਬਾਈਟ ਹੈ? ਪ੍ਰਿੰਸੀਪਲ ਦੀ ਬਾਈਟ ਹੈਗੀ?
ਇੱਕ ਤਾਂ ਇਸ ਬੰਦੇ ਦੀ ਹੈ।
ਹੈਗੀ ਹੈ ਤੇਰੇ ਕੋਲ?
ਹਾਂ, ਇਹਦੀ।
ਸਿੱਖਿਆ ਦਾ ਮਾਹੌਲ ਖਰਾਬ, ਸੁਨੀਤਾ ਕੰਬੋਜ ਦੀ ਬਦਲੀ
ਇੱਕ ਬੰਦੇ ਦੀ ਹੋਰ ਹੈ। ਨਮਸਤੇ।
ਦੋਨੇ ਬਾਈਟਾਂ ਪਾ ਦੇਗਾ?
ਹਾਂ।
ਬੱਚਿਆਂ ਦਾ ਮਾਹੌਲ ਖਰਾਬ ਕਰਨ ਵਾਲੀ ਸੁਨੀਤਾ, ਬਦਲੀ ਕਰੋ, ਬਦਲੀ ਕਰੋ। ਸਕੂਲ ਦਾ ਮਾਹੌਲ ਸੁਖਾਵਾਂ ਕਰਨ ਲਈ ਸੁਨੀਤਾ ਕੰਬੋਜ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਸੁਨੀਤਾ ਕੰਬੋਜ ਦੀ ਬਦਲੀ ਕਰੋ। ਬਦਲੀ ਕਰੋ, ਬਦਲੀ ਕਰੋ। ਸਿੱਖਿਆ ਦਾ
ਹਾਂਜੀ ਸਰ, ਕੀ ਨਾਮ ਹੈ, ਕੀ ਕਹਿਣਾ ਚਾਹੋਗੇ ਜਿਹੜਾ
ਮੇਰਾ ਨਾਮ ਬਲਕਰਨ ਸਿੰਘ ਹੈ, ਮੈਂ ਲੈਕਚਰਰ ਮਿਊਜ਼ਿਕ ਇਸ ਸਕੂਲ ਦੇ ਵਿੱਚ ਹਾਂ। ਇਹ ਸਾਰੇ ਅਸੀਂ ਜਿਹੜੇ ਲੋਕ ਹਾਂ, ਸਾਰੇ ਅਸੀਂ ਟੀਚਰ ਹਾਂ, ਇਸੇ ਸਕੂਲ ਦੇ ਅਧਿਆਪਕ ਹਾਂ। ਅਸੀਂ ਸਾਡੇ ਸਕੂਲ ਦੇ ਵਿੱਚ ਇੱਕ ਮੈਡਮ ਹੈ ਸੁਨੀਤਾ ਕੰਬੋਜ, ਹਿੰਦੀ ਮਿਸਟ੍ਰੈਸ, ਉਸ ਦੇ ਖਿਲਾਫ ਸਾਰਿਆਂ ਨੇ ਧਰਨਾ ਲਾਇਆ। ਐਕਚੁਅਲੀ ਉਹ ਜਦੋਂ ਦੀ ਵੀ ਇਸ ਸਕੂਲ ਦੇ ਵਿੱਚ ਆਈ ਹੈ, ਉਸਨੇ ਆ ਕੇ ਸਾਰੇ ਸਕੂਲ ਦਾ ਮਾਹੌਲ ਖਰਾਬ ਕੀਤਾ ਹੋਇਆ। ਬਿਨਾਂ ਵਜ੍ਹਾ ਕਿਸੇ ਵੀ ਟੀਚਰ ਨਾਲ ਬੇਵਜ੍ਹਾ ਲੜ ਪੈਣਾ, ਬੇਵਜ੍ਹਾ ਬੋਲਣ ਲੱਗ ਪੈਣਾ, ਕਦੇ ਪ੍ਰਿੰਸੀਪਲ ਦੇ ਆਫਿਸ ਜਾ ਕੇ ਬੋਲਣ ਲੱਗ ਪੈਣਾ, ਕਦੇ ਪ੍ਰੇਅਰ ਦੇ ਵਿੱਚ ਜਾ ਕੇ ਬੋਲਣ ਲੱਗ ਪੈਣਾ। ਜਾਣੀ ਉਹ ਸਾਰਾ ਜੋ ਤਮਾਸ਼ਾ ਹੁੰਦਾ ਉਹਦੇ ਕਰਕੇ ਉਹਦਾ ਬੱਚਿਆਂ ਦੇ ਉੱਤੇ ਮਾੜਾ ਪ੍ਰਭਾਵ ਪੈਂਦਾ ਹੈ। ਪਿੱਛੋਂ ਵੀ ਇਹ ਮੈਡਮ ਦੀ ਜਿੱਥੋਂ ਵੀ ਬਦਲੀ ਹੋ ਕੇ ਆਈ ਹੈ, ਇਹ ਸਜ਼ਾ ਦੇ ਤੌਰ ਤੇ ਆਈ ਹੈ, ਪ੍ਰਸ਼ਾਸਨਿਕ ਆਧਾਰ ਦੇ ਉੱਤੇ ਹੀ ਇਹਦੀ ਉੱਥੋਂ ਬਦਲੀ ਹੋਈ ਹੈ। ਸਾਡੇ ਸਕੂਲ ਦੇ ਪਹਿਲਾਂ ਬਾਕੀ ਸਕੂਲਾਂ ਦੇ ਵਿੱਚ ਵੀ ਇਹ ਮੈਡਮ ਐਂ ਕਰਦੀ ਸੀ। ਅਸੀਂ ਬੜੀ ਕੋਸ਼ਿਸ਼ ਕੀਤੀ ਹੈ ਵੀ ਮਾਹੌਲ ਠੀਕ ਰਵੇ, ਠੀਕ ਰਵੇ, ਪਰ ਜਦੋਂ ਅਸੀਂ ਸਾਰੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ। ਅਸੀਂ ਇਸ ਸੰਬੰਧੀ DO ma'am ਨੂੰ ਵੀ ਮਿਲੇ ਸੀ, ਉਹਨਾਂ ਨੂੰ ਲਿਖਤੀ ਵੀ ਦਿੱਤਾ ਹੈ ਕਿ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਪਰ ਕੋਈ ਹੱਲ ਨਹੀਂ ਹੋਇਆ। ਹੁਣ ਜਦੋਂ ਇਹ ਮੈਮ ਕੀ ਕਰਦੇ ਨੇ, ਕਿਸੇ ਨਾ ਕਿਸੇ ਟੀਚਰ ਨਾਲ ਪੰਗਾ ਲੈ ਕੇ ਇਹ ਥਾਣੇ ਚਲੇ ਜਾਂਦੇ ਨੇ, ਲੱਗੇ ਹੋਏ ਸਕੂਲ ਦੇ ਵਿੱਚ ਹੀ ਥਾਣੇ ਚਲੇ ਜਾਂਦੇ ਨੇ, ਉੱਥੇ ਰਿਪੋਰਟ ਲਿਖਾ ਦਿੰਦੇ ਨੇ। ਹੋਰ ਹੈ, ਪੁਲਿਸ ਸਕੂਲ ਦੇ ਵਿੱਚ ਆਉਂਦੀ ਹੈ, ਉਹਦੇ ਨਾਲ ਸਾਡਾ ਮਾਹੌਲ ਹੋਰ ਜ਼ਿਆਦਾ ਵਿਗੜ ਰਿਹਾ ਹੈ। ਇਸ ਲਈ ਅਸੀਂ ਪਹਿਲਾਂ ਅੱਜ ਸਕੂਲ ਦੇ ਅੰਦਰ ਧਰਨਾ ਲਾਇਆ ਸੀ ਕਿ DO madam ਆਉਣ, ਸਾਡੀ ਗੱਲ ਸੁਣਨ ਤੇ ਕੋਈ ਕਾਰਵਾਈ ਜਿਹੜੀ ਬਣਦੀ ਉਹ ਕੀਤੀ ਜਾਵੇ। ਪਰ ਜਦੋਂ ਕੋਈ ਵੀ ਹਜੇ ਤੱਕ ਸਾਡੇ ਕੋਲੇ ਅਧਿਕਾਰੀ ਨਹੀਂ ਪਹੁੰਚਿਆ ਤਾਂ ਅਸੀਂ ਫਿਰ ਆ ਕੇ ਸੜਕ ਦੇ ਉੱਤੇ ਧਰਨਾ ਲਾਇਆ। ਸਾਡਾ ਧਰਨੇ ਲਾਉਣ ਦਾ ਮਕਸਦ ਸਿਰਫ ਇੰਨਾ ਹੈਗਾ ਕਿ ਸਾਡੀ ਆਵਾਜ਼ ਜਿਹੜੀ ਆ ਉਹ ਪ੍ਰਸ਼ਾਸਨ ਤੱਕ ਪਹੁੰਚੇ, ਕਿਉਂਕਿ ਇਹ ਬਠਿੰਡੇ ਦਾ ਬਿਹਤਰੀਨ ਸਕੂਲ ਹੈ, ਲੜਕੀਆਂ ਦਾ ਸਕੂਲ ਹੈ। ਇਹ ਸਕੂਲ ਦੇ ਵਿੱਚ ਅੱਜ ਤੱਕ ਕਦੇ ਇਸ ਤਰ੍ਹਾਂ ਦਾ ਮਾਹੌਲ ਨਹੀਂ ਹੋਇਆ ਤੇ ਅਸੀਂ ਵੀ ਮਜਬੂਰ ਹੋਏ ਹਾਂ ਤੇ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਹ ਮੈਡਮ ਦਾ ਕੋਈ ਨਾ ਕੋਈ ਜ਼ਰੂਰ ਹੱਲ ਕੀਤਾ ਜਾਵੇ ਤਾਂ ਕਿ ਸਾਡੇ ਸਕੂਲ ਦਾ ਜਿਹੜਾ ਮਾਹੌਲ ਹੈ ਉਹ ਸੁਖਾਵਾਂ ਹੋ ਸਕੇ।
ਸਰ, ਤੁਸੀਂ ਧਰਨੇ ਤੇ ਤਾਂ ਬੈਠੇ ਹੋ, ਬੱਚਿਆਂ ਦਾ ਵੀ ਪ੍ਰਭਾਵ ਪੈ ਰਿਹਾ, ਬੱਚੇ ਹੁਣ ਬੱਚੇ ਤਾਂ ਪੜ੍ਹਾਈ ਤੋਂ ਵਾਂਝੇ ਰਹਿ ਗਏ ਨੇ।
ਹਾਂਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਅਸੀਂ ਮੋਨੀਟਰਸ ਨੂੰ ਵੀ ਖੜਾ ਕਰਕੇ ਆਏ, ਪਰ ਅੱਜ ਸਾਡੇ ਇਸ ਧਰਨੇ ਨਾਲ ਬੱਚਿਆਂ ਤੇ ਇੰਨਾ ਪ੍ਰਭਾਵ ਨਹੀਂ ਪੈਣਾ ਜਿੰਨਾ ਰੋਜ਼ ਦੇ ਮਾਹੌਲ ਨਾਲ ਪੈਂਦਾ ਹੈ। ਅਸੀਂ ਇਹ ਬੱਚਿਆਂ ਲਈ ਹੀ ਕਰ ਰਹੇ ਹਾਂ ਤਾਂ ਕਿ ਬੱਚਿਆਂ ਦਾ ਜਿਹੜਾ ਮਾਹੌਲ ਹੈ, ਸਕੂਲ ਦੀ ਪੜ੍ਹਾਈ ਦਾ ਮਾਹੌਲ ਵਧੀਆ ਰਹੇ, ਉਸ ਲਈ ਹੀ ਕਰ ਰਹੇ ਹਾਂ।
ਮੈਡਮ ਕਿਸ ਤਰ੍ਹਾਂ ਦਾ ਮਾਹੌਲ ਖਰਾਬ ਕਰਦੇ ਆ, ਕੀ ਕਰਦੇ ਮਤਲਬ?
ਜਿਵੇਂ ਬਿਨਾਂ ਵਜ੍ਹਾ ਜਾ ਕੇ ਪ੍ਰਿੰਸੀਪਲ ਦੇ ਆਫਿਸ ਚਲੇ ਜਾਂਦੇ ਨੇ, ਉਹਨਾਂ ਨਾਲ ਬੋਲਣ ਲੱਗ ਪੈਂਦੇ ਨੇ ਬਿਨਾਂ ਵਜ੍ਹਾ ਹੀ ਕਿਸੇ। ਔਰ ਮੇਲ ਸਟਾਫ ਨਾਲ ਅਸੀਂ ਮੇਲ ਸਟਾਫ ਤਾਂ ਹੋਰ ਜ਼ਿਆਦਾ ਸਾਨੂੰ ਸਾਵਧਾਨ ਰਹਿਣਾ ਪੈਂਦਾ ਹੈ, ਕਿਉਂਕਿ ਮੈਡਮ ਕਹਿੰਦੀ ਹੈ ਵੀ ਜੇ ਮੇਲ ਤੁਹਾਡੇ 'ਚ ਕੋਈ ਬੋਲਿਆ, ਮੈਂ ਤੁਹਾਡੇ ਤੇ ਇਲਜ਼ਾਮ ਲਗਾ ਦਾਂਗੀ, ਕਿਉਂਕਿ ਇਹ ਲੇਡੀਜ਼ ਨੇ। ਔਰ ਸਾਨੂੰ ਵੀ ਇਹ ਹੁੰਦਾ ਹੈ ਕਿ ਲੇਡੀਜ਼ ਦੀ ਅੱਜ ਬਿਨਾਂ ਜਿੰਨਾ ਚਿਰ ਕਿਸੇ ਵੀ ਬੰਦੇ ਨੂੰ ਪੂਰੀ ਤਰ੍ਹਾਂ ਗੱਲ ਦੀ ਸਮਝ ਨਾ ਹੋਵੇ, ਇੱਕੋ ਦਮ ਕੋਈ ਗੱਲ ਜਾਵੇ ਤਾਂ ਲੇਡੀ ਦੀ ਹੀ ਜ਼ਿਆਦਾ ਸੁਣਵਾਈ ਹੁੰਦੀ ਹੈ।
ਜੇ ਕਿਸੇ ਤਰ੍ਹਾਂ ਦਾ ਕੋਈ ਅਧਿਕਾਰੀ ਤੁਹਾਡੇ ਤੱਕ ਨਹੀਂ ਪਹੁੰਚਦੇ ਤਾਂ ਕੀ ਕਰੋਗੇ? ਅਗਲਾ ਕਦਮ ਕੀ ਹੋਊਗਾ?
ਦੇਖੋ, ਅਸੀਂ ਇੱਥੇ ਹੀ ਬੈਠੇ ਹਾਂ ਜੀ, ਇੰਤਜ਼ਾਰ ਕਰ ਰਹੇ ਹਾਂ। ਜਦੋਂ ਤੱਕ ਸਾਡੇ ਕੋਲ ਨਹੀਂ ਆਉਂਦਾ ਕੋਈ ਅਧਿਕਾਰੀ, ਅਸੀਂ ਇੱਥੇ ਹੀ ਬੈਠੇ ਰਹਾਂਗੇ। ਹਾਂਜੀ।
ਠੀਕ, ਇੱਧਰ ਆਓ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਅੱਜ ਇਹ ਧਰਨਾ ਵੀ ਕਲਮ ਛੱਡ ਕੇ ਤੁਸੀਂ ਧਰਨੇ ਤੇ ਬੈਠੇ ਹੋ, ਕੀ ਮਜਬੂਰੀ ਹੈ ਤੁਹਾਡੀ?
ਗਵਰਨਮੈਂਟ ਗਰਲਸ ਸਕੂਲ। ਅਸੀਂ ਇਹੀ ਚਾਹੁੰਦੇ ਹਾਂ ਵੀ ਧਰਨਾ ਲਾਇਆ ਹੈ ਤਾਂ ਸਾਡੇ ਉੱਚ ਅਧਿਕਾਰੀ। ਹਾਂਜੀ, ਮਜਬੂਰੀ ਇਹ ਹੈ ਵੀ ਸਾਡੇ ਸਕੂਲ ਦਾ ਮਾਹੌਲ ਖਰਾਬ ਕਰ ਰਹੇ ਇੱਕ ਮੈਮ।
ਕੀ ਨਾਮ ਹੈ ਜੀ ਉਹਨਾਂ ਦਾ?
ਸੁਨੀਤਾ ਕੰਬੋਜ, ਹਿੰਦੀ ਮਿਸਟਰਸ ਹੈ।
ਕਿਸ ਤਰ੍ਹਾਂ ਦਾ ਮਾਹੌਲ ਖਰਾਬ ਕਰ ਰਹੇ ਨੇ ਉਹ?
ਉਹ ਮੈਡਮ ਜੇ ਲੇਟ ਆਉਣ ਤਾਂ ਸਰ ਨੇ ਛੁੱਟੀ ਭਰਨੀ ਹੁੰਦੀ ਹੈ, ਛੁੱਟੀ ਭਰ ਦਿੰਦੇ ਆ ਤਾਂ ਉਹ ਕਹਿੰਦੇ ਆ ਵੀ ਮੇਰੀ ਛੁੱਟੀ ਕਿਉਂ ਭਰੀ ਤੁਸੀਂ? ਇਸ ਗੱਲ ਤੇ ਵੀ ਉਹਨਾਂ ਨੇ ਕਿੰਤੂ ਪਰੰਤੂ ਕਰਦੇ ਆ, ਜਦ ਕਿ ਜਦੋਂ ਕੋਈ ਲੇਟ ਆਊਗਾ ਟੀਚਰ ਛੁੱਟੀ ਭਰੀ ਜਾਊਗੀ, ਸਾਰਿਆਂ ਦੀ ਛੁੱਟੀ ਭਰੀ ਜਾਂਦੀ ਹੈ।
ਅਤੇ ਕਿਤੇ ਸ਼ਿਕਾਇਤ ਕੀਤੀ ਹੈ ਤੁਸੀਂ DO ਦਫ਼ਤਰ 'ਚ ਕੋਈ?
ਸ਼ਿਕਾਇਤਾਂ ਬਹੁਤ ਕੀਤੀਆਂ ਜੀ, ਜਦੋਂ ਦੇ ਵੀ ਇਹ ਮੈਮ ਆਏ ਨੂੰ 2-3 ਸਾਲ ਹੋ ਗਏ ਇੱਥੇ, ਤਾਂ ਉਦੋਂ ਤਾਂ ਹੀ ਇਹੀ ਕੁਛ ਹੀ ਚੱਲ ਰਿਹਾ।
ਫਿਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ, DPI ਤੱਕ ਵੀ ਸ਼ਿਕਾਇਤਾਂ ਗਈਆਂ।
ਇੱਕ ਵਾਰੀ ਹੋਈ ਸੀ ਜੀ ਉਹਨਾਂ ਨੂੰ
ਇੱਕ ਵਾਰੀ ਕਾਰਵਾਈ ਹੋਈ ਸੀ, ਇੱਥੋਂ ਡੈਪੂਟੇਸ਼ਨ ਕਰਕੇ ਭੇਜਤਾ ਸੀ ਮੈਮ,
ਫਿਰ
ਪਰ ਫਿਰ ਵਾਪਸ ਕਰਤਾ ਗਿਆ ਉਹਨਾਂ ਨੂੰ।
ਫਿਰ ਜਦੋਂ ਵਾਪਸ ਫੇਰ ਕਰਤਾ।
ਜੇ ਹਜੇ ਵੀ ਕਾਰਵਾਈ ਨਾ ਹੋਈ ਫਿਰ ਕੀ ਕਰੋਗੇ ਤੁਸੀਂ?
ਅਸੀਂ ਤਾਂ ਜੀ ਬੇਨਤੀ ਕਰ ਸਕਦੇ ਹਾਂ, ਧਰਨਾ ਲਾਈ ਬੈਠੇ ਆ, ਧਰਨਾ ਤਾਂ ਹੀ ਲਾਇਆ ਵੀ ਸਾਡੀ ਗੱਲ ਨਹੀਂ ਸੁਣੀ ਜਾਂਦੀ, ਜੇ ਵੈਸੇ ਹੀ ਸੁਣ ਲੈਂਦੇ ਤਾਂ ਸਾਨੂੰ ਧਰਨਾ ਲਾਉਣ ਨਾ ਲੈਂਦੇ।
ਅਸੀਂ ਧਰਨਾ ਲਾਵਾਂਗੇ ਜੀ।
ਤੁਸੀਂ ਤਾਂ ਇੱਥੇ ਬੈਠੇ ਹੋ, ਬੱਚਿਆਂ ਤੇ ਕੀ ਪ੍ਰਭਾਵ ਪਏਗਾ ਮੈਮ?
ਬੱਚਿਆਂ ਦਾ ਸਾਨੂੰ ਵੀ ਪਤਾ ਬੱਚਿਆਂ ਦਾ ਮਾਹੌਲ ਖਰਾਬ ਹੈ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ, ਬੱਚੇ ਵੀ ਦੇਖ ਰਹੇ ਆ ਵੀ ਟੀਚਰ ਕਿਉਂ ਬੈਠੇ ਆ, ਪਰ ਮਜਬੂਰੀ 'ਚ ਬੈਠੇ।
ਬੱਚਿਆਂ ਦਾ ਨੁਕਸਾਨ ਹੋ ਰਿਹਾ ਜੀ ਪੜ੍ਹਾਈ ਦਾ ਬਹੁਤ, ਪਰ ਸਾਡੀ ਮਜਬੂਰੀ ਹੈ, ਜਦੋਂ ਅਸੀਂ ਮੈਂਟਲੀ ਹਰਾਸ ਕੀਤਾ ਜਾਂਦਾ ਇੱਕ ਟੀਚਰ ਦੁਆਰਾ ਤਾਂ ਅਸੀਂ ਪੜ੍ਹਾ ਨਹੀਂ ਸਕਦੇ।
ਹਾਂਜੀ ਮੈਡਮ ਜੀ।
ਕੁਲਵਿੰਦਰ ਕੌਰ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਜਦੋਂ ਦੇਖੋ ਇੱਕ ਟੀਚਰ ਮਾਹੌਲ ਖਰਾਬ ਕਰੂਗਾ, ਦੂਜੇ ਟੀਚਰਸ ਦਾ ਮੈਂਟਲੀ ਹਰਾਸ ਕਰਿਆ ਜਾਊਗਾ, ਤਾਂ ਟੀਚਰ ਕਦੇ ਵੀ ਪ੍ਰੋਪਰ ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਨਹੀਂ ਦੇ ਪਾਊ।
ਠੀਕ।
ਤੇ ਸਿਰਫ ਇੱਕ ਟੀਚਰ ਕਰਕੇ ਅੱਜ ਤੱਕ ਸਾਡੇ ਸਕੂਲ ਦਾ ਰਿਕਾਰਡ ਹੈ 100 108 ਸਟਾਫ ਮੈਂਬਰ ਹੈ, ਕਦੇ ਕਿਸੇ ਦੀ ਕੋਈ ਪ੍ਰੋਬਲਮ ਨਹੀਂ ਆਈ। ਜਦੋਂ ਦੇ ਆਏ ਆ ਇੱਥੇ, ਇਹਨਾਂ ਦਾ ਮਤਲਬ ਏਡੀਆਂ ਤੇ ਹੀ ਲੱਗ ਕੇ ਆਏ ਆ, 5-6 ਸਕੂਲਾਂ 'ਚ ਪਹਿਲਾਂ ਵੀ ਏਡੀ ਲੱਗ ਚੁੱਕੀ ਹੈ ਇਹਨਾਂ ਤੇ। ਤਾਂ ਇਹੀ ਮਾਹੌਲ ਹੈ, ਉੱਥੋਂ ਵੀ ਸ਼ਿਕਾਇਤਾਂ ਤੇ ਹੀ ਬਦਲੀ ਹੁੰਦੀ ਹੈ ਇਹਨਾਂ ਦੀ। ਤਾਂ ਹੁਣ ਜਿੱਥੇ ਡੈਪੂਟੇਸ਼ਨ ਕੀਤਾ ਗਿਆ ਸੀ, ਉੱਥੋਂ ਵੀ ਪਿੰਡ ਦੇ ਲੋਕਾਂ ਨੇ ਮਤਲਬ ਕਰਕੇ ਉਹਨਾਂ ਦਾ ਡੈਪੂਟੇਸ਼ਨ ਕੈਂਸਲ ਕਰਾ ਕੇ ਫਿਰ ਸਾਡੇ ਸਕੂਲ 'ਚ ਭੇਜ ਦਿੱਤਾ। ਤਾਂ ਬਿਨਾਂ ਵਜ੍ਹਾ ਹਰ ਇੱਕ ਕਦੇ ਕਿਸੇ ਟੀਚਰ ਦੇ ਨਾਲ ਹਰ ਪੰਜਵੇਂ ਸੱਤਵੇਂ ਦਿਨ ਉਹਨਾਂ ਨੇ ਆਪਦਾ ਕੋਈ ਨਾ ਕੋਈ ਇਸ਼ੂ ਬਣਾ ਕੇ ਜਿਹੜਾ ਡਿਸਟਰਬੈਂਸ ਕ੍ਰੀਏਟ ਕਰਨੀ ਸਕੂਲ ਦੇ ਮਾਹੌਲ 'ਚ। ਤਾਂ ਸਾਡਾ ਵੀ ਬੱਚਿਆਂ ਦੇ ਪੜ੍ਹਾ ਹੀ ਨਹੀਂ ਸਕਦੇ ਅਸੀਂ, ਜਦੋਂ ਸਾਰਾ ਸਟਾਫ ਹੀ ਡਿਸਟਰਬ, ਸੁਬਾਹ ਸੁਬਾਹ ਹੀ ਮਤਲਬ ਸ਼ੁਰੂ ਹੋ ਜਾਂਦਾ ਉਹਨਾਂ ਦਾ ਕੰਮ।
ਹਾਂਜੀ, ਰਿਕਾਰਡ ਜੇ ਕਿਸੇ ਦਾ ਬਾਈ ਚਾਂਸ ਬਾਹਰ ਹੈ ਜੇ ਇੱਧਰ।
ਮੇਰਾ ਨਾਮ ਹੈ ਸ਼੍ਰੀਮਤ ਸੁਨੀਤਾ ਕੰਬੋਜ, ਹਿੰਦੀ ਮਿਸਟਰਸ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸਕੂਲ ਦੇ ਬਾਹਰ ਧਰਨਾ ਲਾਇਆ, ਤੁਹਾਡੇ ਵਿਰੁੱਧ ਲਾਇਆ, ਤੁਹਾਡਾ ਨਾਂ ਲੈ ਕੇ?
ਮੈਨੂੰ ਇਸ ਗੱਲ ਦਾ ਪਤਾ ਨਹੀਂ ਕਿ ਇਹ ਸਕੂਲ ਦੇ ਬਾਹਰ ਜੋ ਧਰਨਾ ਲੱਗ ਰਿਹਾ ਮੇਰੇ ਵਿਰੁੱਧ ਲੱਗ ਰਿਹਾ, ਪਰ ਇਸ ਤਰ੍ਹਾਂ ਦਾ ਧਰਨਾ ਜਿਹੜਾ ਹੈਗਾ ਉਹ ਪਿਛਲੇ ਕੁਝ ਦਿਨਾਂ ਦੇ ਵਿੱਚ ਵੀ ਸ਼ਰੇਆਮ ਕੈਮਰੇ ਦੇ ਥੱਲੇ ਲਗਾਇਆ ਗਿਆ ਸੀਗਾ। ਇੱਥੇ ਜਿਹੜਾ ਲੋਕਲ ਸਟਾਫ ਹੈਗਾ ਉਹਨਾਂ ਨੂੰ ਆਪਣੀ ਕੰਫਰਟ ਜ਼ੋਨ ਜਿਹੜੀ ਹੈਗੀ ਹੈ ਖਤਮ ਹੁੰਦੀ ਦਿਖ ਰਹੀ ਹੈ। ਉਹਨਾਂ ਨੂੰ ਲੱਗ ਰਿਹਾ ਕਿ ਮੇਰੇ ਕਰਕੇ ਇਹਨਾਂ ਦੀ ਕੰਫਰਟ ਜ਼ੋਨ ਹੈਗੀ ਹੈ ਜਿਹੜੀ ਖਰਾਬ ਹੋ ਰਹੀ ਹੈ। ਸਾਨੂੰ ਪੀਰੀਅਡ ਲਾਉਣੇ ਪੈਂਦੇ ਆ, ਕਈ ਅਧਿਆਪਕ ਤਾਂ ਇੱਕ ਪੀਰੀਅਡ ਵੀ ਨਹੀਂ ਲਾਉਂਦੇ, ਉਹ ਬਿਲਕੁਲ ਦਫ਼ਤਰ ਦੇ ਇੱਕ ਨੰਬਰ ਕਮਰੇ ਵਿੱਚ ਬੈਠੇ ਰਹਿੰਦੇ ਹੈਗੇ ਨੇ। ਮੈਨੂੰ ਉਹਨਾਂ ਨਾਲ, ਕਿਸੇ ਅਧਿਆਪਕ ਨਾਲ ਮੈਨੂੰ ਕੋਈ ਰੰਜਿਸ਼ ਨਹੀਂ ਹੈ। ਜਦ ਮੇਰੇ ਪ੍ਰਿੰਸੀਪਲ ਜੋ ਇਸ ਸੰਸਥਾ ਦੇ ਮਾਲਿਕ ਨੇ ਉਹ ਮੈਨੂੰ ਮਨਜ਼ੂਰ ਹੀ ਨਹੀਂ ਕਰਦੇ ਪਏ, ਸਿਰਫ ਇਸ ਕਰਕੇ ਮਨਜ਼ੂਰ ਨਹੀਂ ਕਰ ਰਹੇ ਕਿ ਵਾਰ-ਵਾਰ ਵੱਖ-ਵੱਖ ਥਾਵਾਂ ਤੋਂ ਮੈਨੂੰ ਬਦਲ ਕੇ ਦੂਸਰੀ ਜਗ੍ਹਾ ਤੇ ਇਸ ਲਈ ਸੁੱਟ ਦਿੱਤਾ ਜਾਂਦਾ ਹੈ ਕਿ ਅਸੀਂ ਚਲੋ ਸ਼ਾਂਤੀ ਬਣਾਈ ਰੱਖੀਏ। ਕਿਸੇ ਜਗ੍ਹਾ ਤੇ ਸਾਡੇ ਤੇ ਪੋਲੀਟੀਕਲ ਪ੍ਰੈਸ਼ਰ ਵੀ ਹੁੰਦਾ ਹੈ, ਉਸ ਪੋਲੀਟੀਕਲ ਪ੍ਰੈਸ਼ਰ ਨੂੰ ਮੰਨਣ ਲਈ ਹੈ ਸਾਡੇ ਕੋਈ ਰਾਜਨੀਤਿਕ ਕੋਈ ਦਖਲਅੰਦਾਜ਼ੀ ਕਿਸੇ ਵਿੱਚ ਚੱਲ ਰਹੀ ਹੈ ਜਾਂ ਉਹਨਾਂ ਦਾ ਮਾਨ ਸਨਮਾਨ ਰੱਖ ਲੈਣੀ, ਅਸੀਂ ਕੋਈ ਸਟੇਸ਼ਨ ਛੱਡ ਦੇਣੇ ਆ, ਬਦਲੇ ਵਿੱਚ ਸਾਨੂੰ ਡਿਪਾਰਟਮੈਂਟ ਸੈਂਸ਼ੋਰ ਕਰ ਦਿੰਦਾ ਹੈ। ਇਹ ਇੱਕ ਆਪਸੀ ਸਹਿਮਤੀ ਦੀ ਕੰਮ ਹੁੰਦੇ ਨੇ। ਇਹਦੇ ਵਿੱਚ ਮੇਰੇ ਪਿਛਲੀ ਜ਼ਿੰਦਗੀ ਜਾਂ ਪਿਛਲੇ ਡਿਊਟੀ ਵਿੱਚ ਜੋ ਵੀ ਚੀਜ਼ਾਂ ਵਾਪਰ ਰਹੀਆਂ ਨੇ, ਪ੍ਰੈਜ਼ੈਂਟ ਦੇ ਵਿੱਚ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੋਣਾ ਚਾਹੀਦਾ। ਪ੍ਰੈਜ਼ੈਂਟ ਦੇ ਵਿੱਚ ਇਸ ਸਕੂਲ ਦੇ ਵਿੱਚ ਮੈਨੂੰ ਕੋਈ ਸਮੱਸਿਆ ਆ ਰਹੀ ਹੈ, ਉਹਨਾਂ ਦੀ ਬਿਲਕੁਲ ਸੁਣਵਾਈ ਨਹੀਂ ਕੀਤੀ ਜਾ ਰਹੀ। ਔਰ ਮੇਰੇ ਪਿਛਲੇ ਸਟੇਸ਼ਨ ਤੋਂ ਈਵਨ ਕਿ ਮੈਨੂੰ ਸਕੂਲ ਦੇ ਵਿੱਚੋਂ get out from the school ਵੀ ਕਿਹਾ ਜਾ ਰਿਹਾ ਹੈ। 7:30 ਵਜੇ ਮੈਂ ਬੱਸ ਤੋਂ ਆ ਰਹੀ ਹਾਂ, 90 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ। ਸਾਡੀ ਜਵਾਨ ਕੁੜੀਆਂ ਇਸ ਸਕੂਲ ਦੇ ਵਿੱਚ ਹੁੰਦੀਆਂ ਨੇ, ਪਰੰਤੂ ਇਹ ਸਕੂਲ ਦੇ ਦਰਵਾਜ਼ੇ ਜਦੋਂ ਮੈਂ 16 ਮਾਰਚ ਨੂੰ ਆਈ ਸੀ ਉਦੋਂ ਵੀ ਬੰਦ ਸੀ ਔਰ ਹੁਣ ਵੀ ਸਕੂਲ ਦੇ ਕੋਈ ਪੀਅਨ ਪਹਿਲੇ ਨਹੀਂ ਪਹੁੰਚ ਰਿਹਾ ਹੁੰਦਾ ਔਰ ਅਧਿਆਪਕ ਵਰਗ ਜਿਹੜਾ ਪਹਿਲੇ ਪਹੁੰਚ ਰਿਹਾ ਹੁੰਦਾ ਹੈ, ਕਿਉਂਕਿ ਲੋਕਲ ਸਟਾਫ ਹੈ, ਇਹ ਸਿਰਫ 10-15 ਮਿੰਟ ਪਹਿਲੇ ਆਪਣਾ ਰਜਿਸਟਰ ਦਿੰਦੇ ਨੇ, ਜਿਸ ਦੇ ਚਲਦੇ ਹਾਜ਼ਰੀ ਵੀ ਮੇਰੀ ਸਮੇਂ ਸਿਰ ਨਹੀਂ ਲੱਗਦੀ। ਔਰ ਬਾਅਦ ਵਿੱਚ ਸਮੇਂ ਸਿਰ ਸਕੂਲ ਆਉਣ ਤੇ ਵੀ ਇਹ ਪ੍ਰਿੰਸੀਪਲ ਦਾ ਇਹ ਕਹਿਣਾ ਹੈ ਕਿ ਤੂੰ ਗਲਤ ਹਾਜ਼ਰੀਆਂ ਲਾਉਂਦੀ ਹੈ। ਇੱਕ ਔਰਤ ਨਾਲ ਇੰਨਾ ਧੱਕਾ ਕੁਝ ਟਾਈਮ ਤਾਂ ਬਰਦਾਸ਼ਤ ਕੀਤਾ ਜਾ ਸਕਦਾ ਹੈ, ਪਰੰਤੂ ਜਾਂ ਤਾਂ ਉਹ ਔਰਤ ਇੰਨੇ ਧੱਕੇ ਦੇ ਵਿੱਚ ਜਾਂ ਤਾਂ ਉਹ ਖੁਦਕੁਸ਼ੀ ਕਰੇਗੀ ਜਾਂ ਆਪਣੀ ਜੰਗ, ਆਪਣੀ ਲੜਾਈ ਇਹ ਲੜੇਗੀ। ਕਿਉਂ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਰਹੇ ਨੇ ਕਿ ਜਿਹੜੇ ਸਾਡੇ ਪ੍ਰਿੰਸੀਪਲ ਹੈਗੇ ਨੇ ਜਾਂ ਜਿਹੜੇ ਸਾਡੇ ਪੜਤਾਲੀ ਅਫਸਰ ਹੈਗੇ ਨੇ, ਉਹ ਕਿਸੇ ਵੀ ਪੜਤਾਲ ਦੀ ਡੂੰਘਾਈ ਨਾਲ ਜਾਂਚ ਕਰਨ ਦੀ ਬਜਾਏ, ਕੈਮਰੇ ਲੱਗੇ ਹੋਏ ਨੇ ਉਹਨਾਂ ਦੀ ਪੜਤਾਲ ਕਰਨ ਦੀ ਬਜਾਏ ਗਲਤ ਰਿਪੋਰਟਾਂ ਕਿਸੇ ਦੇ ਖਿਲਾਫ ਬਣਾ ਦੇ ਰਹੇ ਨੇ, ਜਿਹਦੇ ਚਲਦੇ ਕਿਸੇ ਦੀ ਜ਼ਿੰਦਗੀ ਵੀ ਦਾਅ ਤੇ ਲੱਗ ਸਕਦੀ ਹੈ।
ਪ੍ਰਿੰਸੀਪਲ ਨਾਲ ਨਹੀਂ ਕੋਈ ਗੱਲ ਹੋਈ ਤੁਹਾਡੀ ਕਿਸੇ ਤਰ੍ਹਾਂ ਦੀ ਵੀ ਤੁਹਾਡੇ?